ਕਈ ਜਗ੍ਹਾ ਮੇਰੇ ਨਾਲ ਨਾਗਾਂ ਦੇ ਉੱਪਰ ਮੈਂ ਪੱਗ ਲਾ ਕੇ ਸਿੱਟ ਦਿੰਦਾ ਹੁੰਦਾ ਤਾਂ ਨਾਗ ਵੀ ਭੱਜਦੇ ਤੇ ਮੇਰੇ ਤੇ ਪਰੇ। ਉਹ ਕਹਿੰਦੇ ਮੁੰਡੇ ਨੂੰ, ਕਹਿੰਦੇ ਤੇਰਾ ਕੀ ਲੱਗਦਾ, ਇਹ ਕਿੱਕਣ ਬੋਲਦਾ, ਇਹਨੂੰ ਤਾਂ ਅਸੀਂ ਬੋਲਣ ਸਿਖਾ ਦਾਂਗੇ। ਜੇ ਅੱਜ ਹੁੰਦੇ ਇੱਕ ਘਰ ਨੂੰ ਉਜਾੜ ਕੇ ਦਿਖਾ ਦੇ ਕੋਈ ਮਾਂ ਦਾ ਪੁੱਤ, ਰਾਫਲ ਨਹੀਂ ਪਿਸਤੌਲ ਨਹੀਂ ਛੱਡਦਾ ਚਲਾਏ ਬਿਨਾਂ।
ਨੌਜਵਾਨ ਜਾ ਰਹੇ ਨੇ, ਤੁਸੀਂ ਦੇਖਿਆ ਕਿ ਉਹ ਦੇਖੋ ਕਿਸ ਤਰੀਕੇ ਨਾਲ
ਇਹਦਾ ਹੰਕਾਰ ਹੈ, ਹਮੇ ਹੀ ਆ ਨਸ਼ੇ ਖਾਂਦੇ ਨੇ। ਰਾਜਾ ਆਉਂਦਾ ਹੁੰਦਾ ਤਾਂ ਉੱਪਰ ਨੂੰ ਉਹ ਕਰਦਾ ਜਹਾਜ਼ ਲੈ ਕੇ ਫੁੱਲ ਸਿੱਟਦਾ ਹੁੰਦਾ ਤਾ ਜੋਤੀ ਸਰੂਪ ਦੇ।
ਮਰਿਆਦਾ ਦੀ ਗੱਲ ਕੀਤੀ ਜਾਵੇ, ਨੌਜਵਾਨਾਂ 'ਚ ਸ਼ਰਧਾ ਮਰਿਆਦਾ ਨਜ਼ਰ ਆਉਂਦੀ ਹੈ ਤੁਹਾਨੂੰ ਅੱਜ ਕੱਲ੍ਹ?
ਇਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਸਾਹਿਬਜ਼ਾਦਿਆਂ ਨਾਲ ਕੀ ਬੀਤੀ ਹੈ। ਜੇ ਕਿਸੇ ਦਾ ਕੋਈ ਮਰ ਜਾਂਦਾ ਤਾਂ ਤਾਂ ਸਾਰਾ ਪਿੰਡ ਬੈਠਾ ਰਹਿੰਦਾ ਤਾਂ ਹੁਣ ਜਿਹਦਾ ਮਰ ਜੂ ਉਹ ਇਕੱਲਾ ਹੀ ਬੈਠੂਗਾ। ਚਿੱਟੇ ਕੱਪੜੇ ਪਾ ਕੇ ਜਾਂਦੇ ਤੇ ਰੋਟੀਆਂ ਪਕਾ ਕੇ ਘਰੋਂ ਲਿਜਾਣੀਆਂ ਬੁੜੀਆਂ ਨੇ। ਪਿੱਤਲ ਦੇ ਭਾਂਡੇ ਹੁੰਦੇ ਤੇ ਪਿੱਤਲ ਮਿੱਟੀ ਦੇ ਭੜੋਲੇ ਹੁੰਦੇ ਤੇ ਕਣਕਾਂ ਪਾਉਣੇ ਨੂੰ, ਸ਼ੱਕਰਾਂ ਪਾਉਣੇ ਨੂੰ, ਕੋਈ ਲੋਹੇ ਦਾ ਸਮਾਨ ਨਹੀਂ ਤਾ।
ਸਾਡੇ ਨਾਲ ਇੱਕ ਬਜ਼ੁਰਗ ਨੇ ਜਿਨ੍ਹਾਂ ਦੀ ਨੱਬੇ ਸਾਲ ਦੀ ਉਮਰ ਹੈ, ਨੱਬੇ ਸਾਲ ਦੀ ਉਮਰ ਹੈ ਤੇ ਉਹਨਾਂ ਨੇ ਪਿਛਲੇ ਕਈ ਦਹਾਕੇ ਦੇਖੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਬਦਲਾਅ ਆ ਚੁੱਕਿਆ ਹੈ, ਪਹਿਲਾਂ ਕਿਸ ਤਰੀਕੇ ਦੇ ਨਾਲ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਸੀ ਤੇ ਹੁਣ ਕਿਸ ਤਰੀਕੇ ਨਾਲ ਮਨਾਏ ਜਾਂਦੇ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਬਜ਼ੁਰਗ ਮੌਜੂਦ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਹੈ ਜੀ ਬੰਤ ਸਿੰਘ।
ਠੀਕ ਹੈ।
ਹਾਂ।
ਬਾਬਾ ਜੀ, ਤੁਹਾਡੀ ਲਗਭਗ ਨੱਬੇ ਸਾਲ ਦੇ ਕਰੀਬ ਤੁਸੀਂ ਉਮਰ ਦੱਸ ਰਹੇ ਹੋ ਹੈਗੀ ਹੈ। ਤੇ ਬਾਬਾ ਜੀ ਆਪਾਂ ਗੱਲ ਕਰਾਂਗੇ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ, ਤੇ ਤੇ ਕਿੰਨਾ ਕੁ ਬਦਲਾਅ ਆ ਚੁੱਕਿਆ ਹੈ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਨੌਜਵਾਨ ਵੀ ਜਾ ਰਹੇ ਨੇ। ਪਿਛਲੇ ਸਮੇਂ ਵਿੱਚ ਜੇ ਵੀਹ ਤੀਹ ਸਾਲ ਪੰਜਾਹ ਸਾਲ ਪਹਿਲਾਂ ਦੀ ਗੱਲ ਕਰੀਏ, ਹੁਣ ਕਿੰਨਾ ਕੁ ਬਦਲਾਅ ਦੇਖ ਰਹੇ ਹੋ?
ਪਟਿਆਲੇ ਨੂੰ ਤਾਂ ਇੱਕ ਆਦਮੀ ਤਰੀਕਾਂ ਭੁਗਤਣ ਜਾਂਦਾ ਹੁੰਦਾ, ਝੁੰਡ ਝਾੜ ਖੜੇ ਤੇ ਆਏ ਸੜਕ ਪਰ। ਸਾਡੀਆਂ ਭੋਇਆਂ ਦੇ ਵਿੱਚ ਦੀ ਉੱਧਰ ਨੂੰ ਸੜਕ ਦੀ ਇੱਕ ਬੱਸ ਜਾਂਦੀ ਹੁੰਦੀ ਸੀ ਸਰਹੰਦ ਤੇ ਪਟਿਆਲੇ ਨੂੰ ਕੋਈ ਇੱਥੇ ਇੰਨੀ ਦੁਨੀਆ ਨਹੀਂ ਸੀ ਜਾਂਦੀ।
ਜੀ।
ਤਰੀਕਾਂ ਭੁਗਤਦੇ ਆਉਂਦੇ ਹੁੰਦੇ ਤੇ ਬੁੜੇ ਤੁਰ ਕੇ ਜਾਣਾ, ਤੁਰ ਕੇ ਹੀ ਆਉਣਾ ਪਟਿਆਲੇ ਤੇ। ਮੈਂ ਵੀ ਵੋਟਾਂ ਲੈ ਕੇ ਬਰਨਾਲੇ ਤੇ ਸੰਝ ਨੂੰ ਘਰ ਆ ਗਿਆ ਤਾਂ ਤੁਰ ਕੇ। ਵੋਟੇ ਲੈਂਦੇ ਹੁੰਦੇ ਤੇ ਅੱਗੇ ਖੂਹ ਹੁੰਦੇ ਤੇ।
ਅੱਛਾ
ਔਰ ਹੁਣ ਤਾਂ ਬਾਬਾ ਸ਼ਹੀਦਾਂ ਦੀ ਇਹੀ ਜਿਹੀ ਧਰਤੀ ਆ, ਸਾਡੇ ਬਾਪ ਉਹਨੀ ਘੜਿਆਂ ਨਾਲ ਛਿੜਕ ਕੇ ਆਉਂਦੇ ਹੁੰਦੇ ਤੇ ਗੱਡੇ ਲਿਜਾਣੇ ਅਸੀਂ ਲਾਈਨਾਂ 'ਚ ਸਾਝਰੇ ਚਾਰ ਵਜੇ ਉੱਠ ਕੇ ਗੱਡੇ ਲਾ ਕੇ ਜੋਤੀ ਸਰੂਪ ਦੇਖਣਾ ਹੁੰਦਾ ਤਾ। ਰਾਜਾ ਆਉਂਦਾ ਹੁੰਦਾ ਤਾਂ ਉੱਪਰ ਨੂੰ ਉਹ ਕਰਦਾ ਜਹਾਜ਼ ਲੈ ਕੇ ਫੁੱਲ ਸਿੱਟਦਾ ਹੁੰਦਾ ਤਾ ਜੋਤੀ ਸਰੂਪ ਦੇ। ਵੀ ਉਹ ਵਕਤ ਦਾ ਵੀ ਸਾਨੂੰ ਪਤਾ, ਹੁਣ ਵਾਲੇ ਵਕਤ ਦਾ ਕੋਈ ਅੰਤ ਹੀ ਨਹੀਂ ਹੁਣ ਇਸ ਵੇਲੇ ਤਾਂ। ਹੁਣ ਬਸ ਦੁਨੀਆ ਦਾ ਪਤਾ ਨਹੀਂ ਰੱਬ ਕਿਵੇਂ ਚਲਾ ਰਿਹਾ।
ਲੋਕਾਂ ਦੇ ਵਿੱਚ ਸ਼ਰਧਾ ਦੀ ਘਾਟ ਹੋ ਗਈ ਜਾਂ ਫਿਰ ਸਮਾਂ ਬਦਲਣ ਦੇ ਨਾਲ ਲੋਕ ਵੀ ਬਦਲ ਚੁੱਕੇ ਨੇ?
ਬਦਲ ਗਏ, ਬਦਲ ਗਏ ਲੋਕ।
ਉਸ ਵੇਲੇ ਮੋਹ ਮੁਹੱਬਤ ਆ, ਜੇ ਕਿਸੇ ਦਾ ਕੋਈ ਮਰ ਜਾਂਦਾ ਤਾਂ ਤਾਂ ਸਾਰਾ ਪਿੰਡ ਬੈਠਾ ਰਹਿੰਦਾ ਤਾਂ। ਹੁਣ ਜਿਹਦਾ ਮਰ ਜੂ ਉਹ ਇਕੱਲਾ ਹੀ ਬੈਠੂਗਾ, ਕੋਈ ਨਹੀਂ ਕਿਸੇ ਦਾ। ਹੁਣ ਬੇਲੀ ਘਰ ਦੇ ਵੀ ਮੋਹ ਮੁਹੱਬਤ ਟੁੱਟ ਗਏ, ਪੁੱਤਾਂ ਧੀਆਂ ਵਾਲੇ ਵੀ ਟੁੱਟ ਗਏ। ਹੁਣ ਤਾਂ ਇਕੱਲੀ ਉਹ ਦਮ ਦਾ ਦਮ ਹੈ। ਹੁਣ ਐਸਾ ਵਕਤ ਆ ਗਿਆ, ਇਹੋ ਜਿਹਾ ਦੇਖਿਆ ਹੀ ਨਹੀਂ ਹੈ ਸਾਰੀ ਉਮਰ 'ਚ ਨਹੀਂ ਅਸੀਂ ਨੇ ਤਾਂ ਦੇਖਿਆ ਹੈ ਇਹੋ ਜਿਹਾ ਜਿਹੜਾ ਹੁਣ ਆਇਆ।
ਬਾਬਾ ਜੀ, ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਿਹੜੀ ਸੰਗਤ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਸੀਗੀ ਸ਼ਹੀਦੀ ਦਿਹਾੜੇ ਦੇ ਦਿਨਾਂ ਦੇ ਵਿੱਚ, ਉੱਥੇ ਉਹਨਾਂ ਦੀ ਅੱਖਾਂ ਨਮ ਹੁੰਦੀਆਂ ਸੀਗੀਆਂ, ਚਿੱਟੇ ਕੱਪੜੇ ਪਾ ਕੇ ਜਾਂਦੀਆਂ ਸੀ। ਇਹਦੇ ਵਿੱਚ ਸੱਚਾਈ ਹੈਗੀ ਆ?
ਹਾਂ ਹਾਂ, ਚਿੱਟੇ ਕੱਪੜੇ ਪਾ ਕੇ ਜਾਂਦੇ ਤੇ ਰੋਟੀਆਂ ਪਕਾ ਕੇ ਘਰੋਂ ਲਿਜਾਣੀਆਂ ਬੁੜੀਆਂ ਨੇ। ਹਾਂ, ਉਹ ਜਗ੍ਹਾ ਹੁਣ ਸਾਰੀ ਛੱਤੀ ਗਈ ਆਲੇ ਦੁਆਲੇ, ਉੱਥੇ ਖੜਾਉਣ ਕਿੱਥੇ, ਹੁਣ ਜਗ੍ਹਾ ਹੀ ਨਹੀਂ ਉੱਥੇ ਰਹੀ, ਕੋਠੇ ਪੈ ਗਏ। ਇਹ ਵਕਤ ਦੀਆਂ ਗੱਲਾਂ ਨਾ। ਕੱਚੇ ਮਕਾਨ ਹੁੰਦੇ ਤੇ ਅੱਗੇ, ਅੱਛਾ ਜੀ, ਉਹ ਕਿ ਨਾਲ ਲੈਂਦੇ ਨੇ ਕਿ ਪਿੱਤਲ ਦੇ ਭਾਂਡੇ ਹੁੰਦੇ ਤੇ ਪਿੱਤਲ ਮਿੱਟੀ ਦੇ ਭੜੋਲੇ ਹੁੰਦੇ ਤੇ ਕਣਕਾਂ ਪਾਉਣੇ ਨੂੰ, ਸ਼ੱਕਰਾਂ ਪਾਉਣੇ ਨੂੰ, ਕੋਈ ਲੋਹੇ ਦਾ ਸਮਾਨ ਨਹੀਂ ਥਾ। ਇੱਕ ਟਰੈਕਟਰ ਮੈਂ ਲਿਆ ਤਾਂ ਅੱਜ ਪੰਜਾਹ ਸਾਲ ਹੋ ਗਏ ਹੋਣਗੇ, ਸੌ ਦਾ ਢੋਲ ਭਰਾਉਂਦਾ ਹੁੰਦਾ ਤਾਂ। ਅੱਜ ਕੋਈ ਅੰਤ ਹੀ ਨਹੀਂ ਮਸ਼ੀਨਰੀ ਦਾ ਹੈ। ਮੈਨੂੰ ਆਹ ਮੋਟਰ ਬੰਨੀ ਮੁੰਡੇ ਆਉਣ ਦਿੰਦੇ, ਹੁਣ ਵੀ ਮੈਨੂੰ ਆਉਣ ਨਹੀਂ ਦੇ ਲੰਗਰ 'ਚ ਉੱਠ ਕੇ, ਕਹਿੰਦੇ ਕੋਈ ਦੈੜ ਨਾ ਦਵੇ। ਮੈਂ ਕਿਹਾ ਕੁਛ ਨਹੀਂ ਹੁੰਦਾ ਮੈਨੂੰ। ਘਰ ਬੋਲਟ ਵੀ ਖੜੇ ਨੇ, ਹੀਰੋ ਹਾਂਡਾ ਰੱਖਿਆ ਵਾ, ਪਰ ਮੈਂ ਚਲਾਉਣਾ ਨਹੀਂ ਹੁਣ, ਮੇਰੇ ਹੱਥ ਕੰਬਦੇ ਨੇ ਜੇ ਮੈਂ ਭੀੜ 'ਚ ਆਉਣਾ। ਬਈ ਮੈਂ ਹੁਣ ਭਾਈ ਸਾਈਕਲ ਵੀ ਨਹੀਂ ਚਲਾਉਂਦਾ, ਮੈਂ ਤਾਂ ਘਰੇ ਬੈਠਾ ਰਹਿਣਾ। ਲੰਗਰ 'ਚ ਪੈਸੇ ਦੇ ਦਈਦੇ ਨੇ, ਚਾਰ ਲੱਖ ਰੁਪਈਆ ਲੰਗਰ 'ਚ ਹੋ ਗਿਆ ਇਹ 'ਚ ਕੀ ਇਕੱਠਾ ਉਰੀ ਲਾ ਦੇਣਾ, ਲੱਗਣ ਨਹੀਂ ਕਿਤੇ ਦੇਣਾ ਹੋਰ।
ਜੀ,
ਹਾਂ
ਬਾਬਾ ਜੀ, ਜਿਹੜੇ ਨੌਜਵਾਨ ਤੁਸੀਂ ਦੇਖ ਰਹੇ ਹੋ ਜਾ ਰਹੇ ਨੇ, ਨਿਸ਼ਾਨ ਸਾਹਿਬ ਵੀ ਲਾਏ ਹੋਏ ਨੇ ਉਹਨਾਂ ਨੇ ਮੋਟਰਸਾਈਕਲ ਦੇ ਉੱਤੇ, ਹਾਲਾਂਕਿ ਨਿਸ਼ਾਨ ਸਾਹਿਬ ਗੁਰੂ ਘਰ 'ਚ ਵੀ ਲੱਗਦੇ ਨੇ, ਚਲੋ ਉਹਨਾਂ ਨੇ ਵੀ ਲਾਏ ਹੋਏ ਨੇ, ਪਰ ਤੁਸੀਂ ਕਿਵੇਂ ਦੇਖ ਰਹੇ ਹੋ ਜੇਕਰ ਮਰਿਆਦਾ ਦੀ ਗੱਲ ਕੀਤੀ ਜਾਵੇ, ਨੌਜਵਾਨਾਂ 'ਚ ਸ਼ਰਧਾ ਮਰਿਆਦਾ ਨਜ਼ਰ ਆਉਂਦੀ ਹੈ ਤੁਹਾਨੂੰ ਅੱਜ ਕੱਲ੍ਹ?
ਹਇਓ ਨਹੀਂ, ਇਹ ਤਾਂ ਹਇਓ ਨਹੀਂ, ਇਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਸਾਹਿਬਜ਼ਾਦਿਆਂ ਨਾਲ ਕੀ ਬੀਤੀ ਹੈ। ਸਾਨੂੰ ਸਾਰੀਆਂ ਜੜ੍ਹਾਂ ਦਾ ਪਤਾ ਹੈ। ਮੈਂ ਤਾਂ ਜਿੰਨੀਆਂ ਵੀ ਕਹਾਣੀਆਂ ਹੋਈਆਂ ਮੇਰੀ ਸੋਝੀ 'ਚ, ਮੈਂ ਪੋਹੇ ਪਰ ਕਿੰਨਾ ਲੈਂਦੇ ਨੇ, ਕਲਕੱਤੇ ਫਲਕੱਤੇ ਸਾਰੇ ਮੈਂ ਘੁੰਮਿਆ ਵਾ ਇਲਾਕਿਆਂ 'ਚ, ਸਤਲੁਜ ਪਰ ਵੀ ਘੁੰਮਿਆ ਵਾ, ਕੋਈ ਜਗ੍ਹਾ ਮੇਰੀ ਛੱਡੀ ਨਹੀਂ। ਗਵਾਲੀਅਰ ਦੇ ਗੁਰਦੁਆਰੇ 'ਚ ਵੀ ਕੋਈ ਜਾਣੇ ਮੈਂ ਬਹੁਤ ਫਿਰਿਆ ਵਾ। ਹਾਂ, ਮੈਂ ਅਨਪੜ੍ਹ ਗੂਠਾ ਲਾਊ, ਰੇਲ ਚੜ੍ਹ ਕੇ ਉਰੇ ਤੇ ਚਾਰ ਸੌ ਵਿੱਘੇ ਜ਼ਮੀਨ ਦਾ ਮੁਕੱਦਮਾ ਜਿੱਤਿਆ, ਵਕੀਲਾਂ ਨੂੰ ਚੰਡੀ ਦਿੱਲੀ ਚਾਲ ਠਾਲਦਾ ਹੁੰਦਾ ਤਾ ਜਾ ਕੇ, ਪੂਨੇ ਵਾਲੀ ਰੇਲ ਚੜ੍ਹ ਕੇ ਰਾਤ ਨੂੰ। ਅੱਛਾ ਜੀ, ਸਾਰੇ ਪਿੰਡ ਨੂੰ ਵੰਡ ਕੇ ਦਿੱਤੀ ਹੈ। ਮੈਂ ਆਪਣੇ ਪੋਤੇ ਨੂੰ ਬੜਾ ਇਹਨੂੰ ਪਟਵਾਰੀਆਂ ਦੇ ਵੀ ਵਾਧਾ ਕਰਦਾ ਹੈ, ਪੜ੍ਹਿਆ ਵਾ ਆਪਾਂ ਵੀ ਭੌਂ ਜਿਹਦੀ ਮਿਲੇਗਾ ਇੱਕ ਇੰਚ ਵੱਧ ਘੱਟ ਨਾ ਕਰਦੀ। ਸਾਨ ਮਨ ਸਾਫ ਹੈ ਮੇਰਾ ਬਾਈ, ਮਾਨਾ ਸਾਰੀ ਉਮਰ ਨਹੀਂ ਕਰਿਆ। ਚਾਰ ਪਿੰਡਾਂ ਦੀ ਭੌਂ ਵਾਹੁੰਦਾ ਹੁੰਦਾ ਤਾ, ਕੋਈ ਪੈਸੇ ਦੇ ਦਿੰਦਾ ਤਾਂ ਕੋਈ ਦਿੰਦੇ ਵੀ ਨਹੀਂ ਸੀ।
ਭਾਈਚਾਰਕ ਸਾਂਝ ਕਿਵੇਂ ਦੀ ਆ ਹੁਣ ਪਿੰਡਾਂ ਦੇ ਵਿੱਚ, ਪਰਿਵਾਰ ਮੁਹੱਲੇ ਦੇ ਵਿੱਚ?
ਹੁਣ ਤਾਂ ਮਤਲਬ ਖਤਮ ਹੈ ਸ਼ੇਰ, ਹੁਣ ਤਾਂ ਖਤਮ ਹੀ ਹੈ, ਹੁਣ ਤਾਂ ਆਪਣਾ ਆਪ ਹੀ ਦਿਖਦਾ।
ਹੈਂ ਖਤਮ ਕਿਉਂ? ਮਤਲਬ ਇੱਕ ਤਾਂ ਨਵਾਂ ਜੋ ਨਵਾਂ ਯੁੱਗ ਆ ਗਿਆ, ਸਹੂਲਤਾਂ ਬਹੁਤ ਹੋ ਗਈਆਂ।
ਜਿਹਦੇ ਕੋਲ ਚਾਰ ਰੁਪਈਏ ਨਾ, ਉਹਦਾ ਕਹਿਣਾ ਮੇਰੇ ਵਰਗਾ ਕੋਈ ਹੈ ਉਹ ਨਹੀਂ। ਉਹ ਰੱਬ ਨੂੰ ਭੁੱਲ ਗਏ, ਅਸੀਂ ਰੱਬ ਨੂੰ ਨਹੀਂ ਭੁੱਲਿਆ।
ਹਾਂ।
ਕਈ ਜਗ੍ਹਾ ਮੇਰੇ ਘਰ ਨਾਗਾਂ ਦੇ ਉੱਪਰ ਮੈਂ ਪੱਗ ਲਾ ਕੇ ਸਿੱਟ ਦਿੰਦਾ ਹੁੰਦਾ ਤਾਂ ਨਾਗ ਵੀ ਭੱਜਦੇ ਤੇ ਮੇਰੇ ਤੇ ਪਰੇ।
ਹਾਂ।
ਕਈ ਵਾਰ ਹੋਈ ਆ ਮੇਰੇ ਕੋਲ, ਦੋ ਵਾਰੀ।
ਇਹ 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 ਕਿਹੜੀ ਘਟਨਾ ਹੈ, ਕਿਉਂ ਹੋਈ ਹੈ ਇਹ?
ਇਹ ਘਟਨਾ ਬਹੁਤ ਚੰਗੀ ਹੈ ਵੀ ਤੈਨੂੰ ਹਾਰ ਹੀ ਨਹੀਂ ਆਉਣੀ ਕਿਤੇ।
ਹਾਂ।
ਉਹ ਗੈਲ ਭੱਜ ਲੈਂਦੇ ਤੇ ਸੱਪ।
ਅੱਛਾ।
ਫਿਰ ਉਹ ਖੱਡਾਂ ਖੁੱਡਾਂ 'ਚ ਵੜ ਜਾਂਦੇ, ਫਿਰ ਮੈਂ ਪੱਗ ਚੱਕ ਲੈਂਦਾ ਤਾ। ਸਾਈਕਲ ਵੀ ਨਹੀਂ ਤਾ ਕਿਸੇ ਕੋਲ ਉਸ ਵੇਲੇ ਸਾਡੇ ਵਕਤ ਤਾਂ। ਜਾਂ ਮੈਂ ਸਾਈਕਲ ਸਿੱਖਿਆ, ਇੰਨੀਆਂ ਡੁੱਡਾਂ 'ਚ ਸਿੱਖਿਆ ਤਾ।
ਹੂੰ।
ਖਰਬੂਜੇ ਤੇ ਖਰਬੂਜਿਆਂ ਵਾਲੇ ਘਰ ਖੜਾ ਹੁੰਦੇ ਤੇ ਵੀ ਸਾਡਾ ਕੋਈ ਸਾਈਕਲ ਨਾ ਚੱਕ ਲਵੇ।
ਹੂੰ।
ਸਾਈਕਲ ਵੀ ਜਦ ਸਿੱਖਿਆ, ਟਰੈਕਟਰ ਜਦ ਸਿੱਖਿਆ, ਜਿਹੜੀਆਂ ਲਾਈਨਾਂ ਨੂੰ ਸਾਡੀਆਂ ਭੋਂ ਦੀਆਂ ਜਿੰਨੀ ਦੂਰ ਨਹੀਂ ਨਹਿਰ ਹੈ, ਕਿਸੇ ਗੇਅਰ 'ਚ ਪੈ ਗਿਆ, ਕਿਸੇ 'ਚ ਨਾ। ਤੀਹ ਹਜ਼ਾਰ ਦਾ ਲਿਆਂਦਾ ਤਾਂ ਅੱਠ ਹਜ਼ਾਰ ਬਲੈਕ ਦੇ ਕੇ।
ਬਾਬਾ ਜੀ, ਹੁਣ ਜਿਵੇਂ ਤੁਸੀਂ ਦੇਖਿਆ ਲੋਕ ਘਰਾਂ 'ਚ ਰਾਤ ਨੂੰ ਵੀ ਦਿਨੇ ਵੀ ਤਾਲੇ ਲਾ ਕੇ ਸੌਂਦੇ ਨੇ, ਇਹ ਕਾਹਤੋਂ?
ਹਾਂ,
ਪਹਿਲਾਂ ਤਾਂ ਅ, ਬੀਹਾਂ ਦੇ ਵਿੱਚ ਸੁੱਤੇ ਰਹਿੰਦੇ ਸੀ, ਕਿ ਹੁਣ ਡਰ ਕਾਹਦਾ ਲੋਕਾਂ ਨੂੰ?
ਡਰ ਹੁਣ ਮਾਰ ਦੇਣ ਦਾ, ਛਿੱਕਾ ਬਹੁਤਾ ਹੋ ਗਿਆ ਗੋਲੀ। ਵੀਹ ਘਰ ਬਾਜੀਗਰਾਂ ਦੇ ਵਸਾਏ ਤੇ ਕੋਈ ਭਈਆ ਨਹੀਂ ਥਾ ਆਉਂਦਾ।
ਹੂੰ।
ਉਹ ਵੀਹ ਮੈਂ ਉਜਾੜ ਤੇ ਲੋਕਾਂ ਦੇ ਚੋਰੀਆਂ ਕਰਨ ਲੱਗ ਗਏ। ਜੇ ਅੱਜ ਹੁੰਦੇ ਇੱਕ ਘਰ ਨੂੰ ਉਜਾੜ ਕੇ ਦਿਖਾ ਦੇਵੇ ਕੋਈ ਮਾਂ ਦਾ ਪੁੱਤ, ਰਾਫਲ ਨਹੀਂ, ਪਿਸਤੌਲ ਨਹੀਂ ਛੱਡਦਾ ਚਲਾਏ ਬਿਨਾਂ, ਕੋਈ ਚੀਜ਼ ਨਹੀਂ। ਪਰ ਮੈਂ ਲੈਂਦਾ ਨਹੀਂ, ਲੈਂਦਾ ਨਹੀਂ, ਜਿਹੜਾ 'ਚ ਕੋਈ ਮਿਲਣ ਨਹੀਂ ਫਿਰ ਜਾਂਦਾ।
ਹੂੰ। ਹੂੰ। ਸਹੀ ਗੱਲ ਹੈ।
ਹਾਂ, ਮੈਨੂੰ ਸਾਰਾ ਪਤਾ, ਭੋਇਆਂ ਬਥੇਰੀਆਂ ਖਰੀਦੀਆਂ ਮੈਂ ਪੁੱਤ, ਬਹੁਤ ਕੰਮ ਕਰੇ ਵੇ, ਸੱਠ ਵਿੱਘੇ ਇੱਕ ਪੀੜਿਆ।
ਤੁਸੀਂ ਖਾੜਕੂਵਾਦ ਦਾ ਵੀ ਸਮਾਂ ਦੇਖਿਆ ਹੈ ਤੇ ਹੁਣ ਗੈਂਗਸਟਰ ਆ ਗਏ, ਹੁਣ ਵੀ ਉਹੀ ਗੱਲ।
ਖੜਕੂ ਦੇ ਖੜਕੂਆਂ ਨੇ ਤਾਂ ਮੈਨੂੰ ਉਰੇ ਲਖਣ ਨਹੀਂ ਦਿੱਤਾ। ਇੱਥੇ ਆ ਇੱਕ ਤਾਂ ਸਾਰਾ ਹੀ ਆਹ ਆਹ ਭੋਏਂ ਬਿਠਾ ਕੇ ਇੱਧਰ ਇਕੱਠੀ ਕਰੀ, ਇੱਥੇ ਇੱਥੇ ਦਾ ਇੱਥੇ ਹੀ ਬੈਠੇ ਰਹਿੰਦੇ ਤੇ ਇੱਕ ਚਾਹ ਮੋਟਰ ਨਹੀਂ ਤੇ ਚਲਾਉਣ ਦਿੰਦੇ ਮੈਨੂੰ ਇੱਥੇ ਦੀ ਲਖਣ ਹੈਂ।
ਜੀ। ਡਰ ਦਾ ਮਾਹੌਲ ਸੀ ਉਦੋਂ? ਡਰ ਦਾ ਮਾਹੌਲ ਸੀ ਉਦੋਂ?
ਮੈਂ ਕਾਹਨੂੰ ਡਰਦਾ ਤਾਂ ਆਲੂ ਲਾਏ ਤੇ ਉਰੇ ਥੋੜ੍ਹੇ ਜਿਹੇ ਇੱਕ ਦੇ ਲਵੇ। ਉਹ ਮੈਂ ਮੁੰਡਿਆਂ ਨੂੰ ਕਿਹਾ ਮੈਂ ਰੋਟੀ ਲਿਆਉਣਾ ਘਰੋਂ, ਉਹ ਮੈਂ ਹਾਕ ਮਾਰੀ, ਆ ਜਾਓ ਇਹ ਰੋਟੀ ਜਾਂ ਰਾਤ ਨੂੰ ਤੋਂ ਮੋਟਰਸਾਈਕਲ ਤਾਂ ਤੀਹ ਸਾਲ ਉਹ ਵੀ ਵਾਹਿਆ ਹੈ।
ਜੀ। ਹਾਂ।
ਉਹ ਮੁੰਡੇ ਆਏ ਕੋਲ ਨੂੰ, ਕਹਿੰਦੇ ਚੁੱਪ ਚੁੱਪ, ਕਹਿੰਦੇ ਉਰੇ ਤਾਂ ਆਦਮੀ ਬੈਠੇ ਨੇ ਇੱਕ 'ਚ।
ਹਾਂ।
ਉਹ ਕਹਿੰਦੇ ਮੁੰਡੇ ਨੂੰ, ਕਹਿੰਦੇ ਤੇਰਾ ਕੀ ਲੱਗਦਾ ਇਹ ਕਿੱਕਣ ਬੋਲਦਾ, ਇਹਨੂੰ ਤਾਂ ਅਸੀਂ ਬੋਲਣ ਸਿਖਾ ਦਾਂਗੇ।
ਹਾਂ। ਹਾਂ।
ਆ ਜਿੱਦਾਂ ਵਾਲੇ ਲਵੇ ਲਵੇ ਵਾਲਿਆਂ ਦੇ ਹੀ ਬਿਠਾ ਲਏ ਵਿੱਚ।
ਹੂੰ।
ਉਹ ਕਹਿਣਾ ਵੀ ਨਾ ਤੂੰ ਨਾ ਬੋਲ, ਮੁੜ ਜਾ ਕਹਿੰਦਾ।
ਹੂੰ।
ਮੈਂ ਕਿਹਾ ਮੁੜਨਾ ਨਹੀਂ ਹੈ।
ਹੂੰ।
ਕਹਿੰਦੇ ਅਸੀਂ ਰਾਤ ਨੂੰ ਮੋਟਰ ਚਲਾ ਲਿਆ ਕਰਾਂਗੇ, ਦਿਨ ਨੂੰ ਤੁਸੀਂ ਚਲਾ ਲਿਆ ਕਰੋ, ਇੱਕ ਨਾ ਭਰਿਓ।
ਹੂੰ।
ਮੈਂ ਬਹੁਤ ਫਿਰਿਆ ਫਿਰ ਬਾਬਿਆਂ ਕੋਲ।
ਹੂੰ।
ਇੱਕ ਧਿਆਨੂ ਮਾਜਰੇ ਬਾਬਾ ਤਾਂ ਉਹਨੇ ਸੱਚੀਆਂ ਗੱਲਾਂ ਦੱਸੀਆਂ, ਐਨੇ ਹੰਸਾਲੀ ਵਾਲੇ ਨੇ ਨਹੀਂ ਦੱਸੀਆਂ, ਉਹਨੇ ਦੱਸੀਆਂ ਮੈਨੂੰ ਧਿਆਨੂ ਮਾਜਰੀਏ ਨੇ।
ਹੂੰ। ਹੂੰ।
ਟਰੱਕ ਖੜਾ ਲੈਣਾ, ਮੈਂ ਡਰਾਈਵਰਾਂ ਨੂੰ ਦੱਸਣਾ ਨਾ ਵੀ ਮੈਂ ਉਰੇ ਜਾਂਦਾ। ਉੱਥੇ ਗੱਲਾਂ ਬਾਤਾਂ ਉਹਨੇ ਦੱਸਣੀਆਂ। ਫਿਰ ਜਿੱਦਣ ਗਏ ਨਾ, ਕਹਿੰਦੇ ਲੈ ਹੁਣ ਤੂੰ ਸਾਂਭ ਲਈ, ਕਿਸੇ ਹੋਰ ਦੀ ਚਨਾਠ ਵਾਲਿਆਂ ਦੇ ਟਰੈਕਟਰ ਪਰ ਲੱਦ ਕੇ ਸਮਾਨ ਬਾਗਾਂ ਵਾਲੇ ਕਿੰਨੀ ਨੂੰ ਲੈ ਗਏ।
ਹੂੰ। ਮਤਲਬ ਪੁਰਾਣਾ ਸਮਾਂ ਤੁਸੀਂ ਸਾਰਾ ਆਪਣੇ ਪਿੰਡ ਤੇ ਹਟਾ- ਹਟਾਇਆ ਹੰਢਾਇਆ ਹੈ।
ਸਭ ਪਤਾ ਸਭ।
ਤੇ ਹੁਣ ਜਿਹੜੇ ਲੋਕਾਂ ਦੇ ਵਿੱਚ ਭਾਈਚਾਰੇ ਦੀ ਗੱਲ ਵੈਸੇ ਤੁਸੀਂ ਕੀਤੀ ਹੈ, ਕਿਉਂ ਨਹੀਂ ਰਿਹਾ ਹੈਗਾ? ਆਪਸ ਦੇ ਵਿੱਚ ਲੋਕ ਦੁੱਖ ਸੁੱਖ ਦੇ ਵਿੱਚ ਨਹੀਂ ਜਾਂਦੇ।
ਇਹ ਹੰਕਾਰ ਹੋ ਗਿਆ, ਹੰਕਾਰ ਹੋ ਗਿਆ ਹੁਣ। ਉਹ ਹੰਕਾਰ ਕਰਨਾ ਨਹੀਂ ਚਾਹੀਦਾ। ਪਿੰਡ ਦੀਆਂ ਸੜਕਾਂ ਪਟਿਆਲੇ ਦੇ ਹੱਕ ਦਾ ਹੁੰਦਾ ਤਾਂ ਪਿੰਡ ਦੀ ਸੜਕ ਕਢਾਈ ਆ, ਮੜੀਆਂ ਥਾਈਂ ਸੜਕ ਕਢਾਈ ਆ, ਬਾਂਹ ਖੜ੍ਹੀ ਕਰਕੇ। ਕੋਈ ਬੰਦਾ ਮੈਨੂੰ ਚੰਗਾ ਨਹੀਂ ਕਹਿੰਦਾ, ਕਦੇ ਮਾੜਾ ਕੰਮ ਨਹੀਂ ਕਰਿਆ।
ਹੂੰ।
ਆ ਵੀ ਦੇਖ ਲੈ ਤੂੰ, ਤਿੰਨ ਮੁੰਡੇ ਨੇ, ਤਿੰਨਾਂ ਤੇ ਕਿਸੇ ਤੇ ਮੰਗਿਆ ਨਹੀਂ ਕੁਛ ਵੀ ਆਹ ਦੇ ਦਿਓ, ਆਹ ਦੇ ਦਿਓ।
ਹੂੰ।
ਬਈ
ਨੌਜਵਾਨ ਜਾ ਰਹੇ ਨੇ, ਤੁਸੀਂ ਦੇਖਿਆ ਕਿ ਉਹ ਦੇਖੋ ਕਿਸ ਤਰੀਕੇ ਨਾਲ
ਕਹਿੰਦੇ ਤਾਂ ਹੰਕਾਰ ਹੈ, ਹਮੇ ਹੀ ਹੈ। ਆ ਨਸ਼ੇ ਖਾਂਦੇ ਨੇ, ਨਸ਼ੇ ਨੂੰ ਨਾ ਮੇਰੇ ਪੋਤਿਆਂ ਨੇ ਮੂੰਹ ਲਾਇਆ, ਏਡੇ ਏਡੇ ਜਵਾਨ ਬਾਹਰ ਗਏ ਵੇ ਨੇ, ਨਾ ਮੈਂ ਲਾਇਆ। ਵੀਹ ਸਾਲ ਹੋ ਗਏ ਛੱਡੀ ਸ਼ਰਾਬ ਪੀਂਦੇ ਤੇ ਸੱਠ ਵਿੱਘੇ ਇੱਕ ਥਾਂ ਚਾਰੇ ਭਾਈਆਂ ਨੇ ਅਸੀਂ ਵਿੱਘਾ ਵੜ ਲੈਂਦੇ ਤੇ ਧੀਆਂ ਭੈਣਾਂ ਨੂੰ ਵੀ ਲੈ ਜਾਂਦੇ ਤੇ ਗੰਨੇ ਘੜਨ ਨੂੰ। ਹੁਣ ਕੋਈ ਦੂਏ ਨੂੰ ਹਾਕ ਮਾਰ ਸਕਦਾ? ਮੇਰੇ ਹੀ ਅੱਡ ਹੋਏ ਵੇ ਨੇ ਪੋਤੇ, ਉਹ ਰਥੇ ਨਹੀਂ ਆਉਂਦੇ ਛੱਡਣ।
ਇੱਕ ਬਾਬਾ ਜੀ ਜ਼ਰੂਰੀ ਗੱਲ ਪੁੱਛਣੀ ਹੈ, ਪਿਛਲੇ ਸਮੇਂ 'ਚ ਬਜ਼ੁਰਗ ਨੇ ਜਿਹੜੇ ਉਹ ਪੋਸਤ, ਭੁੱਕੀ, ਫੀਮ ਦੀ ਵਰਤੋਂ ਕਰਦੇ ਸੀਗੇ। ਅੱਜ ਕੱਲ੍ਹ ਗੋਲੀਆਂ ਦੇ ਉੱਤੇ ਚਿੱਟੇ ਤੇ ਲੱਗੇ ਹੋਏ ਨੇ, ਜਿਹੜਾ ਝੱਟ ਮਾਰ ਦਿੰਦੀ ਹੈ। ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਪੋਸਤ ਦੀ ਖੇਤੀ ਹੈ, ਜਿਵੇਂ ਹੋਰ ਸਟੇਟਾਂ 'ਚ ਹੋ ਰਹੀ ਹੈ, ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਹੈ ਤੇ ਕਰਵਾ ਕਿਉਂ ਨਹੀਂ ਰਹੀ ਸਰਕਾਰ? ਉਹਦੇ ਨਾਲ ਕਿਸਾਨ ਵੀ ਬਚ ਸਕਦੇ ਨੇ, ਨੌਜਵਾਨ ਵੀ ਬਚ ਸਕਦੇ ਨੇ।
ਮੰਨ ਸੋਨੇ ਦੀ ਚਿੜੀ ਤਾਂ ਪੰਜਾਬ, ਅੱਜ ਲੋਹੇ ਦੀ ਚਿੜੀ ਵੀ ਨਹੀਂ ਸਰਕਾਰ।
ਪਹਿਲਾਂ ਇੱਥੇ ਖੇਤੀ ਹੁੰਦੀ ਸੀਗੀ?
ਹੈ ਜਾਂ ਅੰਗਰੇਜ਼ ਗਏ, ਮੈਂ ਥਾਂ ਉਰੇ ਜਿਉਂਦਾ ਤਾਂ ਮੈਨੂੰ ਪਤਾ ਹੈ ਵੀ ਉਹ ਇੱਥੇ ਸੋਨੇ ਦੀ ਚਿੜੀ ਅੰਗਰੇਜ਼ ਲੈ ਗਏ ਲੁੱਟ ਕੇ।
ਪੋਸਤ ਦੀ ਖੇਤੀ ਹੁੰਦੀ ਸੀ ਪਹਿਲਾਂ ਉਰੇ?
ਅੰਗਰੇਜ਼ਾਂ ਨੇ ਇਹਨੇ ਖੋਇਆ ਰਾਜ ਮਸਾਂ, ਇਹਨੇ ਭਗਤ ਸਿੰਘ ਨੇ ਹਿੰਮਤ ਕਰੀ ਹੈ ਜਿੱਦੀ।
ਕਹਿੰਦੇ ਅੰਗਰੇਜ਼ ਲੁੱਟ ਕੇ ਲੈ ਗਏ, ਜਿਹੜੇ ਹੁਣ ਦੇ ਲੀਡਰ ਨੇ ਜਿਵੇਂ ਭਗਵੰਤ ਮਾਨ ਨੇ।
ਇਹਨਾਂ ਦੇ ਘਰ ਰਹਿ ਕੇ ਗਏ ਨੇ ਅੰਗਰੇਜ਼, ਜਦ ਰੌਲਾ ਪਿਆ ਉੱਥੇ amritsar, ਮਾਰੇ ਨੇ ਜੱਟਾਂ ਗੱਡਿਆਂ ਵਰ ਜਾ ਜਾ ਇਕੱਠੇ ਹੁੰਦੇ ਤੇ ਮਾਰ ਕੇ ਅੰਗਰੇਜ਼ਾਂ ਨੇ ਇਹਨਾਂ ਦੇ ਘਰ ਰਹੇ ਨੇ ਰਾਜੇ ਦੇ, ਬਾਦਲ ਦੇ।
ਇਹ ਕਹਿੰਦੇ ਵੀ ਅੰਗਰੇਜ਼ ਲੁੱਟ ਕੇ ਲੈ ਗਏ, ਲੋਕ ਕਹਿ ਰਹੇ ਨੇ ਇਹਨਾਂ ਨੇ ਲੁੱਟ ਲਿਆ ਸਾਨੂੰ।
ਇਹਨਾਂ ਨੇ ਤਾਂ ਜਮਾਂ ਹੀ ਖੁਗੜੀ ਮਟਾ ਦਿੱਤੀ ਆਪਣੇ। ਬਾਦਲ ਕੋਲ ਕਿੰਨੇ ਟੇਸਣਾਂ ਦੀ ਭੋਏ ਆ, ਅੱਜ ਸਰਦਾਰ ਜੀ ਬਾਦਲ ਦਾ ਢਿੱਡ ਹੀ ਨਹੀਂ ਭਰਦਾ ਅਜੇ ਵੀ।
ਉਹ ਕਹਿੰਦੇ ਸਾਡੇ ਕੋਲ ਜੱਦੀ ਪੁਸ਼ਤੀ ਹੈ ਸਾਰਾ ਕੁਝ, ਅਸੀਂ ਕੁਝ ਨਹੀਂ ਬਣਾਇਆ।
ਜੱਦੀ ਕਿਉਂ ਐ? ਕਿੱਥੇ ਤੇ ਔਰ ਦਰਿਆ ਦਾ ਰੇਤਾ ਵੀ ਹੂਜ ਤਾਂ ਉਹ ਵੀ ਨਹੀਂ ਛੱਡਿਆ, ਅਜੇ ਵੀ ਕਹਿੰਦੇ ਸਾਨੂੰ ਬਣਾਓ। ਆਦਾ ਜੇ ਰੱਬ ਨਾ ਕਰਦਾ, ਬੰਦਿਆਂ ਦੇ ਦਿਲਾਂ 'ਚ ਨਾ ਵਸਦਾ ਵੋਟਾਂ ਨੂੰ, ਇਹ ਜੇ ਹੋ ਜਾਂਦੇ ਸਾਰੀ ਉਮਰ ਰਾਜ ਨਹੀਂ ਸੀ ਛੱਡਦੇ।
akalidal ਬਹੁਤ ਪੁਰਾਣੀ ਪਾਰਟੀ ਹੈ, ਤੁਸੀਂ ਇੰਨੇ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹੋ, parkashsinghbadal ਉਹਨਾਂ ਨੂੰ ਵਿਚਰਦਿਆਂ ਦੇਖਿਆ, ਮੁੱਖ ਮੰਤਰੀ ਰਹੇ ਨੇ, ਚਲੋ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ। akalidal ਦੇ ਹਾਲਾਤ ਕਿਵੇਂ ਦੇਖ ਰਹੇ ਹੋ ਅੱਜ Sukhbirbadal ਦੇ ਹੱਥਾਂ 'ਚ?
ਬਸ ਕੁਛ ਨਹੀਂ, ਉਹਦੇ ਉਹਦਾ ਬੰਦਾ ਲੰਡਰ ਹੈ। ਇਹ ਰਾਜੇ ਦਾ ਖਾਣੀ ਇਹਨਾਂ ਦੀ ਰਿਸ਼ਤੇਦਾਰੀ ਹੋਈ ਵੀ ਹੈ। ਇਹ ਇੱਕ ਨਾ ਜਿੱਦਣ ਭਿੰਡਰਾਂ ਵਾਲਾ ਆਇਆ, ਮੈਂ ਸੈਂਪਲ ਹੀ ਆ ਗਿਆ ਉਹ, ਉਹਦੇ ਗੱਲ ਮੁੰਡੇ ਦੇ ਪੰਜ ਸੱਤ, ਉਹਨੇ ਆਉਂਦੇ ਨਹੀਂ ਜੇਲ੍ਹ 'ਚੋਂ ਉੱਥੇ ਦੀਵਾਨ ਲਾਇਆ। ਜਦ ਉਹ ਖੜਾ ਹੋਇਆ, ਕਹਿੰਦਾ ਵੀ ਬਾਬਾ ਜੈਮਲ ਮੇਰੇ ਕੋਲ ਜੇਲ੍ਹ 'ਚ ਗਿਆ ਵੀ ਇਹਨੂੰ ਖਬਰ ਨਹੀਂ ਕਾਹ ਤਰੀਕ ਨੂੰ ਹਰਾਲੀ ਹੋ ਜਾਣੀ ਹੈ। ਕਹਿੰਦਾ ਮੈਂ ਉਹਤੇ ਵੀ ਪਹਿਲਾਂ ਆ ਗਿਆ ਛੁੱਟ ਕੇ। ਆ ਕੇ ਕਹਿੰਦਾ ਮੈਂ ਕਿਹਾ ਵੀ ਅੱਜ ਸੈਂਪਲ ਹੀ ਉਹ ਦੀਵਾਨ ਲਾਉਣਾ ਜਾ ਕੇ। ਉਹਨੇ ਦੀਵਾਨ ਲਾਇਆ, ਜਾਂ ਖੜਾ ਹੋਇਆ ਉਹਦੇ ਇੰਨੇ ਨੇ ਹੱਥ ਨੀਵੇਂ ਤੇ ਬਾਹਾਂ ਲੰਬੀਆਂ ਦੀਆਂ ਢਿੱਡ ਜਮਾ ਨਹੀਂ ਸਾ, ਇੰਨਾ ਜਵਾਨ ਤਾਂ ਸੁੱਤਰੀ ਵਰਗਾ ਸਰੀਰ ਤਾਂ।
ਜੀ,
ਉਹ ਕਹਿੰਦਾ ਭਾਈ ਜੱਟੋ ਭਾਈਓ, ਮੈਂ ਦੋਵੇਂ ਸਰਕਾਰਾਂ 'ਚ ਘੁੰਮਿਆ ਵਾਂ ਬਈ ਇਹਨਾਂ ਨੇ ਤੁਹਾਨੂੰ punjab ਨੂੰ ਕੰਗਾਲ ਕਰ ਦੇਣਾ, ਤੁਹਾਨੂੰ ਉਜਾੜ ਦੇਣਗੇ, ਤੁਸੀਂ ਆਪਣਾ ਕੋਈ ਕੈਮੀ ਕਰੋ, ਆਪਣਾ ਸਬਰ ਗੈਰ ਕੈਮੀ ਕਰੋ ਜੱਟ ਭਾਈਓ। ਪਰ ਕਾਹਨੂੰ ਮੰਨਦਾ ਕੋਈ? ਹੁਣ ਮਰੇ ਤੇ ਆਇਆ ਆਉਂਦੇ ਨੇ ਰੇਡੂਆਂ 'ਚ ਵੀ, ਮਰੇ ਤੇ ਤਾਂ ਕਰਦੇ ਨੇ ਸਾਹਿਬਜ਼ਾਦਿਆਂ ਵਾਂਗੂ, ਜਿਉਂਦੇ ਨਹੀਂ, ਜਿਉਂਦੇ ਨੂੰ ਕੋਈ ਨਹੀਂ ਪੁੱਛਦਾ, ਚੰਗਾ ਕਹਿੰਦਾ। ਹਾਂ,
ਨਹੀਂ, ਹੁਣ ਉਹਨਾਂ ਦੀ ਜ਼ਿਕਰ ਹੁੰਦਾ ਹੈ, ਪਿਛਲੇ ਜਦੋਂ ਮਤਲਬ ਉਹ ਇੱਥੇ ਜਿਉਂਦੇ ਸੀਗੇ ਉਦੋਂ ਉਹਨਾਂ ਦੇ ਨਾਲ ਕਿਸੇ ਨੇ ਸਪੋਰਟ ਨਹੀਂ ਕੀਤੀ। ਬਾਬਾ ਜੀ, ਆਖਰੀ ਗੱਲ ਪੁੱਛਣੀ ਹੈ ਤੁਹਾਨੂੰ।
ਸਾਹਿਬਜ਼ਾਦਿਆਂ ਵਾਲੇ ਹੀ ਹਾਲ ਹੈ, ਮੁਸਲਮਾਨਾਂ ਨੇ ਮਲੇਰਕੋਟਲੇ ਵਾਲਿਆਂ ਨੇ ਕਿਹਾ ਤਾਂ ਵੀ ਤੁਸੀਂ ਉਹਦੇ ਨਾਲ ਆਓ, ਗੁਰੂ ਗੋਬਿੰਦ ਸਿੰਘ ਨਾਲ ਝਟਕੇ ਵੀ ਲਾਉਣੀ ਹੈ।
ਹੂੰ। ਤੇ ਬਾਬਾ ਜੀ, ਆਖਰੀ ਆਖਰੀ ਗੱਲ ਪੁੱਛਣੀ ਹੈ ਤੁਹਾਨੂੰ, ਜਿਹੜੀ ਹੁਣ ਸਰਕਾਰ ਹੈ ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ, ਚੰਗੇ ਕੰਮ ਕਰ ਰਹੀ ਹੈ?
ਹਾਂ। ਉਹ ਭਗਵੰਤ ਮਾਨ ਦਾ ਹੈ ਚੰਗਾ, ਇਹਨੂੰ ਇਹ ਇਹ ਇਹਨੂੰ ਉਹਨਾਂ ਨੇ ਛੱਡਣਾ ਨਹੀਂ ਹੈ।
ਹਾਂ। ਕੇਜਰੀਵਾਲ?
ਹਾਂ, ਉਹ ਇਕੱਠੇ ਹੋਏ ਫਿਰਦੇ ਨੇ ਸਾਰੇ ਹੀ।
ਅੱਛਾ, ਵਿਰੋਧੀ ਪਾਰਟੀਆਂ।
ਹਾਂ, ਇਹ 'ਚ ਵਿਰੋਧੀ ਹੋਣ ਉਹ।
ਹਾਂ।
ਇਹਨੂੰ ਤਾਂ ਮੈਂ ਕਹਿੰਦਾ ਵੋਟਾਂ 'ਚ ਵੀ ਠੱਗੀਆਂ ਲਾਗੇ ਕਰਨ, ਵੋਟ ਇਹਨੂੰ ਪਾਉਣਗੇ ਲੋਕ, ਵੋਟ ਉਹਨਾਂ ਨੂੰ ਜਾਊ।
ਹੂੰ ਹੂੰ
ਬੇਈਮਾਨਾ ਚੱਲ ਪਿਆ ਬਹੁਤ ਜ਼ਿਆਦਾ ਮੰਨ।
ਹੂੰ
ਹੁਣ ਬੇਈਮਾਨੇ ਦੇ ਬਿਨਾਂ ਤਾਂ ਸੌ ਚੋਂ ਇੱਕ ਆਦਮੀ ਹੋਊਗਾ, ਸੌ ਆਦਮੀ ਬੇਈਮਾਨ ਹੈ।
ਹੂੰ ਹੂੰ।
ਬਸ ਗੱਲ ਮੁਕਾ ਦੇ।
ਧੰਨਵਾਦ ਬਾਬਾ ਜੀ।
ਹਾਂ, ਜਿਉਂਦੇ ਜਿਉਂਦੇ ਰਹੋ, ਰੱਬ ਤੁਹਾਨੂੰ ਵਧਾਵੇ, ਰੱਬ ਉਮਰ ਲਾਵੇ। ਕਹਿੰਦਾ ਮੈਂ ਹੁਣ ਸਾਡੀ ਭੋਏ ਵੀ ਚਨਾਠੜ 'ਚ ਲਈ ਵੀ ਆ, ਮੇਰੇ ਲ- ਉੱਥੇ ਵਾਲਿਆਂ ਦੇ ਆਹ ਸਰਾਏ ਬੰਜਾਰੇ ਉਹਨਾਂ ਦੀ, ਉਹ ਪਰੇ ਜਾ ਕੇ ਲਏ ਤਿੰਨ ਚਾਰ ਕਿੱਲੇ ਨਹਿਰ ਟੱਪ ਕੇ।
ਜੀ ਜੀ ਜੀ, ਜੀ।
ਹਾਂ।
ਤਾਂ ਸਾਡੇ ਨਾਲ ਸਨ ਬਜ਼ੁਰਗ ਜਿਨ੍ਹਾਂ ਦੀ ਨੱਬੇ ਸਾਲ ਦੇ ਕਰੀਬ ਉਮਰ ਹੈ, ਤਾਂ ਸਾਰੀਆਂ ਗੱਲਾਂ, ਸਾਰੇ ਹਾਲਾਤ ਦੇਖੇ ਹੋਏ ਨੇ। ਸੰਤ ਭਿੰਡਰਾਂਵਾਲਿਆਂ ਦੀ ਗੱਲ ਕੀਤੀ ਹੈ ਇਹਨਾਂ ਨੇ, ਸ਼ਹੀਦੀ ਜੋੜ ਮੇਲੇ ਕਿਵੇਂ ਹੁਣ ਮਨਾਏ ਜਾਂਦੇ ਨੇ, ਪਿਛਲੇ ਸਮੇਂ ਦੇ ਵਿੱਚ ਹੁਣ ਤੱਕ ਕਿੰਨਾ ਕੁ ਅੰਤਰ ਆ ਚੁੱਕਿਆ ਹੈ, ਪਿੰਡਾਂ ਦੇ ਵਿੱਚ ਭਾਈਚਾਰੇ ਦੀ ਘਾਟ ਹੈ, ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਸਾਡੇ ਨਾਲ ਕੀਤੀਆਂ ਨੇ। ਅ, ਸੋ ਕੈਮਰਾਮੈਨ, ਨਿੱਜੀ ਪੱਤਰ ਕੈਮਰਾਮੈਨ ਦੇ ਨਾਲ gurpreetchattha, Nidar Punjabi Media, Fatehgarh Sahib.